ਹੁਣ ਬੈਂਕ ਅਕਾਊਂਟ ਦੇ ਵਿੱਚ ਪੰਜਾਹ ਹਜ਼ਾਰ ਤੋਂ ਘੱਟ ਰਕਮ ਹੋਈ ਤੇ ਜੁਰਮਾਨਾ ਲੱਗੇਗਾ। ਹੁਣ ਕਿਹੜੇ ਬੈਂਕ ਦੇ ਵਿੱਚ ਜਿਹੜਾ ਹੈ ਉਹ ਤੁਸੀਂ ਪੰਜਾਹ ਹਜ਼ਾਰ ਤੋਂ ਘੱਟ ਦੀ ਰਕਮ ਨਹੀਂ ਰੱਖ ਸਕਦੇ? ਜਿਨ੍ਹਾਂ ਜਿਨ੍ਹਾਂ ਦੇ ਬੈਂਕ ਅਕਾਊਂਟ ਹੈਗੇ ਨੇ, ਉਹ ਇੱਕ ਮਿੰਟ ਕੱਢ ਕੇ ਖਬਰ ਜਾਣ ਲਵੋ, ਐਵੇਂ ਘਾਟਾ ਖਾ ਜਾਵੋਗੇ, ਬਾਅਦ ਦੇ ਵਿੱਚ ਕਹੋਗੇ ਕਿ ਸਾਨੂੰ ਪਤਾ ਹੀ ਨਹੀਂ ਲੱਗਾ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਬਹੁਤ ਸਾਰੇ ਲੋਕ ਜਿਹੜੇ ਨੇ ਉਹ ਕਮਾਉਂਦੇ ਨੇ ਅਤੇ ਆਪਣਾ ਪੈਸਾ ਜਿਹੜਾ ਹੈ ਉਹ ਬੈਂਕਾਂ ਦੇ ਵਿੱਚ ਰੱਖ ਲੈਂਦੇ ਨੇ, ਜਿਸ ਦੇ ਵਿੱਚ ਗਰੀਬ ਵਰਗ ਦੇ ਲੋਕ ਵੀ ਆਉਂਦੇ ਨੇ, ਅਮੀਰ ਵਰਗ ਦੇ ਲੋਕ ਵੀ ਆਉਂਦੇ ਨੇ। ਪਰ ਸੋਚੋ ਕਿ ਸਿਰਫ ਕਹਿ ਦਿੱਤਾ ਜਾਵੇ ਕਿ ਪੰਜਾਹ ਹਜ਼ਾਰ ਦੀ ਰਕਮ ਤੁਹਾਡੇ ਮਹੀਨੇ ਦੀ ਜੋ ਹੈ ਇਸ ਅਕਾਊਂਟ ਦੇ ਵਿੱਚ ਹੋਣੀ ਚਾਹੀਦੀ ਹੈ, ਮਿਨੀਮਮ ਬੈਲੈਂਸ ਪੰਜਾਹ ਹਜ਼ਾਰ ਕਰ ਦਿੱਤਾ ਜਾਵੇ, ਤੇ ਗਰੀਬ ਬੰਦਾ ਜੋ ਕਿ ਦਸ ਹਜ਼ਾਰ, ਵੀਹ ਹਜ਼ਾਰ, ਪੰਦਰਾਂ ਹਜ਼ਾਰ ਰੁਪਏ ਰੱਖਦਾ ਹੈ, ਉਹ ਕੀ ਕਰੇਗਾ? ਕੀ ਇੱਥੇ ਸਵਾਲ ਚੁੱਕਣਾ ਬਣਦਾ ਹੈ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਬੈਂਕ ਨੇ ਸਿਰਫ ਔਰ ਸਿਰਫ ਚਾਹੁੰਦਾ ਹੈ ਕਿ ਉਸਦੇ ਜੋ ਹੈ ਬੈਂਕ ਦੇ ਵਿੱਚ ਸਿਰਫ ਅਮੀਰਾਂ ਦਾ ਅਕਾਊਂਟ ਹੋਵੇ ਅਤੇ ਗਰੀਬ ਕਿਤੇ ਹੋਰ ਜਾ ਕੇ ਖੁਲਵਾ ਲੈਣ? ਇਸ ਦਾ ਸਵਾਲ ਤਾਂ ਚੁੱਕਣਾ ਬਣਦਾ ਹੈ, ਪਰ ਸਵਾਲ ਇਹ ਬੈਂਕ ਹੀ ਦੇ ਸਕਦਾ ਹੈ। ਪਰ ਹੁਣ ਤੁਹਾਨੂੰ ਪੂਰੀ ਜਾਣਕਾਰੀ ਦੇ ਦਿੰਦੇ ਹਾਂ ਕਿ ਆਖਿਰਕਾਰ ਹੋਇਆ ਕੀ ਹੈ। ਦਰਅਸਲ I C I C I bank, ਜੋ ਕਿ ਪ੍ਰਾਈਵੇਟ ਬੈਂਕਾਂ ਦੇ ਵਿੱਚੋਂ ਕਾਫੀ ਵੱਡਾ ਬੈਂਕ ਹੈ, ਉਸਨੇ ਆਪਣਾ ਮਿਨੀਮਮ ਬੈਲੈਂਸ ਪੰਜਾਹ ਹਜ਼ਾਰ ਰੁਪਏ ਕਰ ਦਿੱਤਾ ਹੈ। ਮਤਲਬ ਹੋਰ ਕਿਸੇ ਬੈਂਕਾਂ ਦੇ ਵਿੱਚ ਇਹ ਹਾਲੇ ਲਾਗੂ ਨਹੀਂ ਹੋਇਆ ਹੈ। ਇਹ ਬਾਕੀ ਹਰੇਕ ਬੈਂਕ ਦਾ ਵੱਖਰਾ ਵੱਖਰਾ ਮਿਨੀਮਮ ਬੈਲੈਂਸ ਹੁੰਦਾ ਹੈ, ਕਿਸੇ ਨੇ ਦਸ ਹਜ਼ਾਰ ਰੁਪਏ ਰੱਖਿਆ ਹੁੰਦਾ ਹੈ, ਕਿਸੇ ਨੇ ਵੀਹ ਹਜ਼ਾਰ ਤੇ ਕਿਸੇ ਨੇ ਜ਼ੀਰੋ ਰੱਖਿਆ ਹੁੰਦਾ ਹੈ। ਪਰ I C I C bank ਨੇ ਪੰਜਾਹ ਹਜ਼ਾਰ ਆਪਣਾ ਮਿਨੀਮਮ ਬੈਲੈਂਸ ਕਰ ਦਿੱਤਾ ਹੈ, ਉਹ ਵੀ ਸ਼ਹਿਰ ਦੇ ਲੋਕਾਂ ਦੇ ਲਈ, ਮਤਲਬ ਜਿਹੜੇ ਸਿਟੀ ਦੇ ਲੋਕ ਨੇ ਉਹਨਾਂ ਦੇ ਲਈ ਮਿਨੀਮਮ ਬੈਲੈਂਸ ਪੰਜਾਹ ਹਜ਼ਾਰ ਹੈ। ਮਤਲਬ ਪੰਜਾਹ ਹਜ਼ਾਰ ਤੋਂ ਘੱਟ ਅਕਾਊਂਟ ਦੇ ਵਿੱਚ ਹੋਇਆ ਤੇ ਜੁਰਮਾਨਾ ਲੱਗੇਗਾ ਅਕਾਊਂਟ ਤੇ। ਪਹਿਲਾਂ ਇਹ ਮਿਨੀਮਮ ਬੈਲੈਂਸ ਜਿਹੜਾ ਹੈ ਉਹ ਦਸ ਹਜ਼ਾਰ ਰੁਪਏ ਹੁੰਦਾ ਸੀ, ਇਸ ਨੂੰ ਪੰਜ ਗੁਣਾ ਵਧਾ ਦਿੱਤਾ ਗਿਆ ਹੈ। ਤੇ ਜਿਹੜੇ ਛੋਟੇ ਸ਼ਹਿਰ ਨੇ, ਜਿਹੜੇ ਛੋਟੇ ਛੋਟੀ ਸਿਟੀਜ਼ ਨੇ, ਉਹਨਾਂ ਦੇ ਲਈ ਇਹ ਪੱਚੀ ਹਜ਼ਾਰ ਰੁਪਏ ਕਰ ਦਿੱਤਾ ਗਿਆ ਹੈ। ਹੁਣ ਤੁਹਾਡੇ ਅਕਾਊਂਟ ਦੇ ਵਿੱਚ ਤਕਰੀਬਨ ਪੱਚੀ ਹਜ਼ਾਰ ਰੁਪਏ ਛੋਟੇ ਸ਼ਹਿਰਾਂ ਦੇ ਲੋਕਾਂ ਦੇ ਵਿੱਚ ਹੋਣਾ ਚਾਹੀਦਾ ਹੈ। ਤੇ ਪਿੰਡਾਂ ਦੇ ਲਈ ਕਰ ਦਿੱਤਾ ਗਿਆ ਹੈ ਜੀ, ਪਿੰਡਾਂ ਦੇ ਲਈ ਵੀ ਇਹ ਰਕਮ ਵਧਾ ਦਿੱਤੀ ਗਈ ਹੈ ਤੇ ਸ਼ਾਇਦ ਇਹ ਰਕਮ ਜਿਹੜੀ ਹੈ ਉਹ ਪੰਜ ਹਜ਼ਾਰ ਰੁਪਏ ਕਰ ਦਿੱਤੀ ਹੈ। ਹਾਲਾਂਕਿ ਮੈਂ ਛੋਟੇ ਸ਼ਹਿਰਾਂ ਦੇ ਲਈ ਥੋੜਾ ਜਿਹਾ ਮੈਨੂੰ ਡਾਊਟ ਹੈ ਕਿ ਪੰਜ ਹਜ਼ਾਰ ਰੁਪਏ ਜਿਹੜਾ ਇਹਨਾਂ ਦਾ ਕਰ ਦਿੱਤਾ ਗਿਆ, ਕਿਉਂਕਿ ਪਹਿਲਾਂ ਸ਼ਾਇਦ ਇਹਨਾਂ ਦਾ ਪੱਚੀ ਸੌ ਰੁਪਏ ਜਿਹੜਾ ਹੈ ਉਹ ਮਿਨੀਮਮ ਬੈਲੈਂਸ ਹੁੰਦਾ ਸੀ। ਸੋ ਹੁਣ ਜੋ ਹੈ ਉਹ I C I C bank ਨੇ ਕਹਿ ਦਿੱਤਾ ਹੈ ਕਿ ਜਿਹੜਾ ਹੈ ਤੁਸੀਂ ਹੁਣ ਪੰਜਾਹ ਹਜ਼ਾਰ ਤੋਂ ਤੁਹਾਡਾ ਅਕਾਊਂਟ ਜਿਹੜਾ ਹੈ ਉਹ ਖੁੱਲੇਗਾ। ਤੁਹਾਨੂੰ ਇਸ ਦੇ ਨਾਲ ਇਹ ਦੱਸ ਦਈਏ ਕਿ ਜਿਹੜੇ ਆਲਰੇਡੀ ਬੈਂਕ ਅਕਾਊਂਟ ਉੱਥੇ ਹੈਗੇ ਨੇ, ਇਹ ਉਹਨਾਂ ਤੇ ਲਾਗੂ ਨਹੀਂ ਹੋਵੇਗਾ। ਇੱਕ ਅਗਸਤ ਦੋ ਹਜ਼ਾਰ ਪੱਚੀ ਤੋਂ ਜਿਨ੍ਹਾਂ ਨੇ ਇਹ ਅਕਾਊਂਟ ਖੋਲ੍ਹਿਆ ਹੈ, ਇਹ ਜਿਹੜਾ ਹੈ ਸਿਰਫ ਉਹਨਾਂ ਤੇ ਲਾਗੂ ਹੋਵੇਗਾ। ਸੋ ਹੁਣ ਲੋਕਾਂ ਨੇ ਕਿਹਾ ਕਿ ਆਰਬੀਆਈ ਨੂੰ ਇਸ ਦੇ ਵਿੱਚ ਬੋਲਣਾ ਚਾਹੀਦਾ ਹੈ ਵੀ ਅਜਿਹਾ ਨਹੀਂ ਹੋਣਾ ਚਾਹੀਦਾ, ਕਿਉਂਕਿ ਲੋਕਾਂ ਨੇ ਸਵਾਲ ਚੱਕਿਆ ਕਿ ਗਰੀਬ ਲੋਕ ਵੀ ਨੇ, ਮੱਧ ਵਰਗੀ ਲੋਕ ਵੀ ਨੇ, ਜਿਹੜੇ ਥੋੜਾ ਥੋੜਾ ਪੈਸਾ ਸੇਵ ਕਰਦੇ ਨੇ, ਫਿਰ ਕਢਵਾ ਲੈਂਦੇ ਨੇ ਜ਼ਰੂਰਤ ਪੈਂਦਾ ਹੈ, ਤੇ ਅਜਿਹਾ ਨਹੀਂ ਹੋਣਾ ਚਾਹੀਦਾ ਹੈ। ਤੇ ਇਸ ਦਾ ਜਵਾਬ ਦੇ ਵਿੱਚ ਪਤਾ ਕੀ ਮਿਲਿਆ ਕਿ ਆਰਬੀਆਈ ਨੇ ਜਿਹੜਾ ਉਹ ਬੈਂਕਾਂ ਤੇ ਮਿਨੀਮਮ ਲਿਮਿਟ ਜਿਹੜਾ ਹੈ ਉਹ ਛੱਡਿਆ ਹੋਇਆ ਕਿ ਬੈਂਕ ਖੁਦ ਇਹ ਫੈਸਲਾ ਜਿਹੜਾ ਹੈ ਉਹ ਲੈ ਸਕਦੇ ਨੇ। ਸੋ ਤੁਸੀਂ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ, ਤੁਹਾਡੀ ਆਪਣੀ ਕੀ ਰਾਏ ਹੈ, ਜ਼ਰੂਰ ਦੱਸਣਾ।